ਗੁਲਾਬ ਵੀਰੇ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਕਰੀਅਰ ਦੀ ਸਕਸੈਸ ਦੀਆਂ ਤੇ ਗੀਤਾਂ ਦੀਆਂ। ਸਾਡਾ ਭਰਾ ਮਨਪ੍ਰੀਤ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। Punjab ਦੀ ਧਰਤੀ ਤੇ ਜਿਹੜਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਇਹਦੀਆਂ ਹੀ ਮੁਬਾਰਕਾਂ। ਜਿਹੜਾ ਯੂ ਐਸ ਕੀਤਾ ਸੀ, ਉਹਦੀਆਂ ਤਾਂ ਪਹਿਲਾਂ ਹੀ ਹੋ ਗਈਆਂ ਸੀ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਨਾ, ਮੈਨੂੰ ਗੀਤ ਬਹੁਤ ਵਧੀਆ ਲੱਗਦਾ ਤੁਹਾਡਾ ਯੈਸ ਵਾਲਾ, ਬਹੁਤ ਸੁਣਦਾ ਮੈਂ ਉਹ ਸੱਚੀ। ਅੱਜ ਕੁਦਰਤੀ ਆਪਣਾ ਮਿਲਣਾ ਹੋਇਆ ਤੇ ਉਹ ਗੀਤ ਇਦਾਂ ਲੱਗਦਾ ਹੁੰਦਾ ਵੀ ਜਿਵੇਂ ਸਾਡੇ ਤੇ ਆ, ਤੇ ਮੈਨੂੰ ਲੱਗਦਾ ਸਾਰਿਆਂ ਨੂੰ ਇਹ ਜਿਹੜਾ ਬੰਦਾ ਯਾਰੀ ਦੋਸਤੀ ਦੇ ਸਰਕਲ 'ਚ ਵਿਚਰਦਾ ਉਹਨੂੰ ਇਦਾਂ ਹੀ ਲੱਗਦਾ। ਤੇ ਪਰ ਇੱਥੇ ਜਿਹੜਾ ਸਰਕਲ ਆਇਆ ਹੋਇਆ, ਮਨਪ੍ਰੀਤ ਵੀਰੇ ਦਾ ਸਰਕਲ ਆ, ਚਾਹੇ ਸਾਡੇ ਭਰਾ ਜਿੰਨੇ ਵੀ, ਮੈਂ ਸਾਰਿਆਂ ਨੂੰ ਜਾਣਦਾ ਚੰਗੀ ਤਰ੍ਹਾਂ, ਇਹ ਸਾਰੇ ਯੈਸ ਵਾਲੇ ਹੀ ਨੇ, ਨੋ ਵਾਲੇ ਨਹੀਂ ਹੈਗੇ। ਇਹ ਸਾਰੇ ਉਹ ਯਾਰ ਬੇਲੀ ਨੇ। ਸਾਰੇ ਜਣਿਆਂ ਦੇ ਨਾਂ ਤੇ, ਸਾਡੇ ਯਾਰਾਂ ਦੋਸਤਾਂ ਦੇ ਨਾਂ ਤੇ, ਇਸ ਗਰੁੱਪ ਦੇ ਨਾਂ ਤੇ ਤਾੜੀ ਸਾਰਿਆਂ ਲਈ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਸ ਮੈਂ ਤਾਂ ਉਹ ਗੀਤ ਦੀ ਫਰਮਾਇਸ਼ ਕਰਨੀ ਸੀ ਵੀ ਉਹ ਸੁਣਾ ਦਿਓ, ਅਸੀਂ ਉਹਦੇ ਤੇ ਸਾਰਿਆਂ ਨੇ ਨੱਚਣਾ। ਤੇ ਬਹੁਤ ਬਹੁਤ ਮੁਬਾਰਕਾਂ।
ਬਹੁਤ thank you. ਸ਼ਹਿਰਾਂ ਵਾਲੀ ਐਸ਼ ਤੇ ਰਹਿਸ਼ ਪਿੰਡ ਦੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ। ਆਓ ਕੋਠੀ ਮੂਰੇ ਛੱਡੀ ਕਾਰਾਂ ਯਾਰਾਂ ਵਾਸਤੇ, ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ। ਬਦਲੇ ਚ ਜੱਫੀਆਂ ਦਾ ਨਿੱਘ ਮੋੜੀ ਦਾ, ਦਿਲੋਂ ਜਿਹੜਾ ਕਰਦਾ ਤੇ ਆਓ ਗੋਰੀਏ। ਕੁੜਤੇ ਲਾਹੌਰੀ ਤੇ ਪਸ਼ੌਰੀ ਜੈਕਟਾਂ, ਨਹੀਂ ਚੱਲਦਾ ਕੰਧਾਰ ਤੱਕ ਨਾ ਗੋਰੀਏ। ਆਲਵੇਜ ਜੈਸ ਤੇ ਸਰੀਰ ਗਿੱਜਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ। ਆਲਵੇਜ ਜੈਸ ਤੇ ਸਰੀਰ ਗਿੱਜਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ। ਉਹ ਸ਼ਹਿਰਾਂ ਵਾਲੀ ਐਸ਼ ਤੇ ਰਹਿਸ਼ ਪਿੰਡ ਦੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਸ਼ਹਿਰਾਂ ਵਾਲੀ ਐਸ਼ ਤੇ ਰਹਿਸ਼ ਪਿੰਡ ਦੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ, ਚੱਲਦੀ ਆ ਪੂਰੀ ਬਾਗੋ ਬਾਗ ਜ਼ਿੰਦਗੀ।
ਆਓ ਕੋਠੀ ਮੂਰੇ ਛੱਡੀ ਕਾਰਾਂ ਯਾਰਾਂ ਵਾਸਤੇ, ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ।
ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ, ਹਾਕੀ ਦੇ ਗਰਾਊਂਡ ਜਿੰਨੀ ਥਾਂ ਗੋਰੀਏ।
ਬਦਲੇ ਚ ਜੱਫੀਆਂ ਦਾ ਨਿੱਘ ਮੋੜੀ ਦਾ, ਦਿਲੋਂ ਜਿਹੜਾ ਕਰਦਾ ਤੇ ਆਓ ਗੋਰੀਏ।
ਉਹ ਦਿਲੋਂ ਜਿਹੜਾ ਕਰਦਾ ਤੇ ਉਹ ਗੋਰੀਏ, ਦਿਲੋਂ ਜਿਹੜਾ ਕਰਦਾ ਤੇ ਉਹ ਗੋਰੀਏ।
ਕੁੜਤੇ ਲਾਹੌਰੀ ਤੇ ਪਸ਼ੌਰੀ ਜੈਕਟਾਂ, ਕੁੜਤੇ ਲਾਹੌਰੀ ਤੇ ਪਸ਼ੌਰੀ ਜੈਕਟਾਂ, ਚੱਲਦਾ ਕੰਧਾਰ ਤੱਕ ਨਾ ਗੋਰੀਏ। ਆਲਵੇਜ ਜੈਸ ਤੇ ਸਰੀਰ ਗਿੱਜਿਆ, ਕੱਢਦੇ ਨੀ ਮੂੰਹੋਂ ਕਦੇ ਆਓ ਆਲਵੇਜ ਜੈਸ ਤੇ ਸਰੀਰ ਗਿੱਜਿਆ,
ਨਾ ਗੋਰੀਏ। ਕਰਦੇ ਨੀ ਮੂੰਹੋਂ ਕਦੇ ਨਾ ਗੋਰੀਏ।
ਆਲਵੇਜ ਜੈਸ ਤੇ ਸਰੀਰ ਗਿੱਜਿਆ,
ਉਹ ਕਰਦੇ ਨੀ ਮੂੰਹੋਂ ਕਦੇ ਨਾ ਗੋਰੀਏ।
ਆਲਵੇਜ ਜੈਸ ਤੇ ਸਰੀਰ ਗਿੱਜਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ।